ਕਰਨਾ ਹੈ, ਕਿਉਂਕਿ ਗੱਡੀਆਂ ਗੱਡੀਆਂ ਨੂੰ ਬਹੁਤ ਲੱਫੜ ਹੋਇਆ ਹੈ। ਇਹ ਕਰਕੇ ਪਿਆਰ ਬਖਸ਼ੋ, ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਹੈ ਕਿ ਗੁਰਵੀਰ ਸਿੰਘ ਦੇ ਨਾਂ ਤੇ ਮਾਇਆ ਹਾਜ਼ਰ ਹੋਈ ਹੈ। ਮਹਾਰਾਜ ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ, ਗੁਰਪ੍ਰੀਤ ਚੜ੍ਹਦੀ ਕਲਾ ਬਖਸ਼ਣ।
ਤੇ ਉਹਨਾਂ ਦੇ ਵਿਚਾਰ ਅੱਜ ਸੁਣੋ। ਧੰਨ ਧੰਨ ਬਾਬਾ ਨਾਨਕ ਤੇਰੇ ਵਿਆਹ ਦੀਆਂ ਖੁਸ਼ੀਆਂ ਵਿੱਚ, ਵਿਆਹ ਵਿੱਚ ਦੋਵਾਂ ਦੇ ਭੈਣ ਦੀ ਮਾਇਆ ਟੋਕਰੇ ਪਾ ਰਹੇ ਹਨ। ਹੋਰ ਸਾਡੀ ਭੈਣ ਜੀ ਪੰਜਾਹ ਲੱਖ ਦਾ ਬੜੇ ਟੋਕਰੇ ਪਾ ਰਹੇ ਹਨ। ਮਹਾਰਾਜ ਉਹਨਾਂ ਦੀਆਂ ਵੀ ਮਨੋਕਾਮਨਾ ਪੂਰੀਆਂ ਕਰੇ, ਹਰ ਮੈਦਾਨ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਪਕੌੜੇ ਛਕੋ, ਵਾਹਿਗੁਰੂ ਜੀ ਕਾ ਬਾਕੀ ਲਾਗੇ ਜੀ ਲਾਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਪਿੰਡ ਕਾਹਲਵਾਂ ਦੀ ਸਮੂਹ ਸੰਗਤ ਵੱਲੋਂ ਉਪਰਾਲਾ ਕੀਤਾ ਗਿਆ ਗੁਰੂ ਘਰ ਦਾ, ਜੋ ਬਾਬੇ ਨਾਨਕ ਦੇ ਵਿਆਹ ਦੀਆਂ ਖੁਸ਼ੀਆਂ ਵਿੱਚ ਬਹੁਤ ਮਹਾਨ ਲੰਗਰ ਲਾਏ ਗਏ ਨੇ। ਚਾਰ ਪੰਜ ਦਿਨ ਹੋ ਗਏ, ਪੰਜਵਾਂ ਦਿਨ ਅੱਜ ਲੰਗਰ ਦਾ ਚੱਲ ਰਿਹਾ ਹੈ। ਜਲੇਬੀਆਂ ਦਾ ਔਰ ਪਕੌੜਿਆਂ ਦਾ ਲੰਗਰ ਚੱਲ ਰਹੇ ਹਨ। ਸੰਗਤਾਂ ਬਹੁਤ ਪਿਆਰ ਦੇ ਨਾਲ ਛਕ ਰਹੀਆਂ ਹਨ। ਕੋਈ ਵਿਤਕਰਾ ਨਹੀਂ ਹੈ ਇੱਥੇ। ਜੋ ਵਿਤਕਰੇ ਵਾਲੇ ਉਹ ਬੰਦੇ ਚੱਲ ਗਏ ਇੱਥੋਂ, ਬਾਕੀ ਪਿਆਰ ਨਾਲ ਕੰਮ ਚੱਲਣ ਡਿਆ ਹੈ। ਬਹੁਤ ਹੀ ਧੰਨਵਾਦ ਬਾਬਾ ਹਰਦੀਪ ਸਿੰਘ ਦਾ ਜੋ ਸਹਿਯੋਗ ਦੇ ਰਹੇ ਹਨ। ਆ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀਆਂ ਸੰਗਤਾਂ, ਜੋ ਵੀ ਸਾਡੇ ਵਰਲਡ ਦੀਆਂ ਸੰਗਤਾਂ ਹਨ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਸਾਨੂੰ ਵਿਆਹ ਪੁਰਬ ਮਨਾਏ ਤਾਂ ਸ਼ੋਭਦੇ ਹਨ ਜੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਵੀ ਦਿੱਤੀ ਹੋਈ ਆਪਾਂ ਕਮਾਈਏ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਇਹ ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ। ਉਪਦੇਸ਼ ਨੂੰ ਕਮਾਉਂਦੇ ਹੋਏ ਆਪਾਂ ਇਹ ਗੁਰੂ ਦੇ ਦੱਸੇ ਹੋਏ ਸਿਧਾਂਤਾਂ ਉੱਪਰ ਚੱਲਣ ਦਾ ਯਤਨ ਕਰਦੇ ਹਾਂ। ਫਿਰ ਵੀ ਸਾਡੇ ਕੋਲ ਸੇਵਾ ਕਰਦੇ ਹਾਂ ਕੋਈ ਭੁੱਲ ਹੋ ਜੇ ਤੇ ਸੰਗਤ ਮਾਫੀ ਬਖਸ਼ਣ ਬਖਸ਼ੇ, ਸਾਨੂੰ ਚੜ੍ਹਦੀਆਂ ਕਲਾ ਸੰਗਤ ਬਖਸ਼ੇ। ਸੋ ਇਸੇ ਤਰ੍ਹਾਂ ਹੀ ਵੀਡੀਓ ਵਾਲਾ ਵੀਰ ਜੋ ਕਾਦੀਆਂ ਤੋਂ ਆਏ ਹਨ, ਸੋ ਤਸਵੀਰਾਂ ਲੈਣ ਵਾਸਤੇ ਗੁਰੂ ਕੇ ਲੰਗਰਾਂ ਦੀਆਂ, ਗੁਰੂ ਨਾਨਕ ਸਾਹਿਬ ਜੀ ਇਹਨਾਂ ਦੀਆਂ ਚੜ੍ਹਦੀਆਂ ਕਲਾ ਰੱਖਣਾ ਮੀਡੀਆ ਵਾਲਿਆਂ ਦੀਆਂ। ਸੋ ਇਸੇ ਤਰ੍ਹਾਂ ਹੀ ਆਪ ਜੀ ਦੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਦੁਨੀਆ ਦੇ ਵਿੱਚ ਮੀਡੀਆ ਜਿਹੜੀ ਹੈ ਉਹ ਘੱਲ ਰਹੀ ਹੈ। ਗੁਰੂ ਨਾਨਕ ਸਾਹਿਬ ਜੀ ਉਹ ਮੀਡੀਆ ਵਾਲੇ ਵੀਰਾਂ ਦੀਆਂ ਚੜ੍ਹਦੀਆਂ ਕਲਾ ਰੱਖਣੀਆਂ, ਆਪਣੇ ਖਾਲਸੇ ਪੰਥ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਜਿੰਨੀਆਂ ਸੰਗਤਾਂ ਆਪ ਜੀ ਨੂੰ ਮੰਨ ਰਹੀਆਂ ਹਨ, ਸਭ ਦੇ ਕਾਰਜ ਰਾਸ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਪ੍ਰਤਾਪ ਸਿੰਘ, ਸਰਦਾਰ ਮਹਿੰਦਰ ਸਿੰਘ ਮੈਂਬਰ, ਸਰਦਾਰ ਬਚਨ ਸਿੰਘ, ਮੇਜਰ ਸਿੰਘ ਮੈਂ- ਮੈਂਬਰ ਮੇਜਰ ਸਿੰਘ ਔਰ ਬਾਬਾ ਹਰਦੀਪ ਸਿੰਘ ਸਾਬਕਾ ਮੈਂਬਰ, ਇਹ ਸਾਰੇ ਸਾਧ ਸੰਗਤ, ਬਾਬਾ ਸਰੂਪ ਸਿੰਘ, ਸਾਰੇ ਹੀ ਮਿਲ ਕੇ ਗੁਰੂ ਘਰ ਦੀ ਸੇਵਾ ਕਰ ਰਹੇ ਹਨ। ਬਹੁਤ ਬਹੁਤ ਵਧਾਈਆਂ ਸਾਰੇ ਨਗਰ ਵੱਲੋਂ ਆਪ ਨੂੰ ਔਰ ਪੱਤਰਕਾਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।